ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ ਚੁਣ ਚੁਣ ਕੇ।
ਇਹ ਤੇਰੀ ਔਕਾਤ ਹੈਗੀ? ਨਹੀਂ, ਫਿਰ ਇਹ ਕਿਉਂ ਬਕਵਾਸ ਕਰਦੀ? ਬਦਲੇ ਲੈਣੇ, ਬਦਲੇ ਲੈਣੇ ਤੁਸੀਂ। ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇਰ। ਆਹ ਤੇ ਗਾਲਾਂ ਕੱਢਦੀ।
ਪੰਗਾ ਪਾ ਲਿਆ।
ਗਾਲਾਂ ਕੱਢਦੀ ਆ।
ਗੋਲਡੀ, ਇਹ ਤਾਂ ਦੇਖ ਲੈ, ਆਸੇ ਪਾਸੇ ਵੀ ਕੋਈ ਰਹਿੰਦਾ ਆ। ਇੰਨਾ ਤਾਂ ਦੇਖ ਲੈ, ਕੋਈ ਆਸੇ ਪਾਸੇ ਰਹਿੰਦਾ, ਬੱਚੇ ਉਹਨਾਂ ਦੇ ਪੜ੍ਹਦੇ ਪਏ ਆ। ਹੈਂ, ਤੂੰ ਇੰਨਾ ਸ਼ੋਰ ਮਚਾਇਆ ਆ।
ਨਹੀਂ, ਨਹੀਂ।
ਓ ਭਈਆ, ਮਾਰ ਨਾ।
ਅਸੀਂ ਤੁਹਾਨੂੰ ਮਾਰਨੇ ਨੂੰ ਨਹੀਂ ਕਹਿੰਦੇ, ਆਪਾਂ ਤੈਨੂੰ ਕਹਿੰਦੇ ਉਹ ਕੁੜੀ, ਇਹ ਤਾਂ ਹੱਥੋਂ ਪਾਈ ਤੇ ਆ ਗਈ। ਕੱਲ੍ਹ ਨੂੰ ਏਦਾਂ ਸਾਡੇ ਤੇ ਇਲਜ਼ਾਮ ਲਾਉਂਦੀ ਇਹ। ਹੈਂ? ਇਹ ਤਾਂ ਹੱਥੋਂ ਪਾਈ ਤੇ ਉੱਤਰ ਆਈ ਸਾਡੇ ਨਾਲ।
ਮੈਂ ਸਿਰਫ ਪਿਆਰ ਨਾਲ ਕਿਹਾ ਇਹਨੂੰ ਇੱਕ।
ਦੀਦੀ, ਇਹਨੂੰ ਕੁਛ ਨਹੀਂ ਕਿਹਾ, ਇਹਨੂੰ ਇਹ ਕਿਹਾ ਕਿ ਗਾਣੇ ਕਰ ਲਾ।
ਸਮਝਾਓ ਨਾ, ਡੰਡੇ ਨਾਲ ਨਹੀਂ।
ਉਹ ਇਹਨਾਂ ਦੀ ਸਿਰਦਰਦੀ, ਡੰਡੇ ਨਾਲ ਸਮਝਾਉਣਾ, ਕਿੱਦਾਂ ਸਮਝਾਉਣਾ ਇਹਨਾਂ ਨੇ? ਤੁਸੀਂ ਬੰਦੇ ਲੈ ਕੇ ਇੱਧਰ ਆਓ ਇਕੱਠੇ ਹੋ ਕੇ।
ਹੈ ਨਹੀਂ ਚੱਕਦੇ ਪਏ। ਤੂੰ ਲਾ ਲਾ ਆਪਣੇ ਤੋਂ।
ਤੂੰ ਕਾਕੇ ਨੂੰ ਕਹਿ ਬੁਲਾ ਕੇ ਲੈ ਕੇ ਆ ਉਹਨਾਂ ਨੂੰ ਜਰਾ। ਨਹੀਂ, ਇਹ ਧੱਕਾ ਤੈਨੂੰ ਧੱਕਾ ਦੇਣ ਲੱਗ ਗਈ।
ਧੱਕਾ ਮੇਰੀ ਆਹ ਤਾਂ ਸਿੰਗੀ ਤੋੜ ਦਿੱਤੀ ਆ।
ਹਾਂ।
ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੁਹਾਨੂੰ ਬਦਲਾ ਲੈਣਾ ਈ ਚੁਣ ਚੁਣ ਕੇ।
ਇਹ ਤੇਰੀ ਔਕਾਤ ਹੈਗੀ? ਨਹੀਂ, ਫਿਰ ਇਹ ਕਿਉਂ ਬਕਵਾਸ ਕਰਦੀ? ਬਦਲੇ ਲੈਣੇ, ਬਦਲੇ ਲੈਣੇ ਤੁਸੀਂ। ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇਰ। ਆਹ ਤੇ ਗਾਲਾਂ ਕੱਢਦੀ।
ਪੰਗਾ ਪਾ ਲਿਆ।
ਗਾਲਾਂ ਕੱਢਦੀ ਆ। ਗਾਲਾਂ ਕੱਢਦੀ ਆ। ਕੱਢ ਲਓ ਗਾਲਾਂ, ਕੱਢੋ ਗਾਲਾਂ। ਤੁਹਾਨੂੰ ਨਾ ਇੱਥੋਂ ਕਢਾਇਆ ਨਾ, ਹੁਣ ਤੁਸੀਂ ਕਿਹੋ ਸਾਨੂੰ ਜਰਾ। ਮੈਂ ਕਿਹਾ ਤੁਹਾਨੂੰ ਨਾ ਇੱਥੋਂ ਕਢਾਇਆ, ਤੁਸੀਂ ਕਿਹੋ।
ਨਹੀਂ ਯਾਰ, ਮੈਂ ਤਾਂ ਕੁਛ ਕਿਹਾ ਹੀ ਨਹੀਂ। ਤੂੰ ਰਹੀ ਬਾਹਰ ਜਾ।
ਵਾਲੀ ਹੁਣ ਸਾਡੇ ਕੋਲ ਇੱਥੇ ਸਾਰੇ ਪੰਜਾਬੀ ਐਸੇ ਕਰਕੇ ਇਕੱਠੇ ਹੋਏ ਸੀ ਤੁਹਾਡੇ ਹੀਨਾ ਕਾਂਡਾਂ ਕਰਕੇ, ਜਿਹੜਾ ਤੁਸੀਂ ਨੇ ਗੰਦ ਪਾਇਆ ਵਾ। ਨਹੀਂ, ਨਹੀਂ, ਇਹ ਬੋਲਦੀ ਕਿੱਦਾਂ?
चुप, चुप। भैया, आप लोगों को नहीं बोल रहे, गोल्डी को मैंने यही बोला कि लड़की पढ़ रही है तो बच्चे ट्यूशन वाले पढ़े, कहती पढ़ी जा।
मारा पहले, इससे पहले दबका मारा, बिटिया बाजा ना बजाओ, ठीक है?
हाँ।
इसको दबका उसी ने मारा।
ਇਹਨੂੰ ਕਿਹਾ ਵੀ ਇਹੀ ਆ ਕਿ ਨਾ ਕਰ।
भैया, मैंने तो प्यार से ही बोला ना कि गोल्डी आवाज मत।
ਮੈਂ ਤੁਹਾਨੂੰ ਵੀਡੀਓ ਵੀ ਪਾ ਦਿੰਦੀ ਆ। ਭਈਆ, ਤੁਹਾਨੂੰ ਵੀਡੀਓ ਵੀ ਪਾ ਦਿੰਦੀ, ਤੁਹਾਨੂੰ ਵੀ ਸੈਂਡ ਕਰ ਦਿੰਦੀ, ਜੋ ਇਹ ਬੋਲੀ ਆ।
यही बोली, गोल्डी, धीरे आवाज कर ले, बच्चे।
ਕਹਿੰਦੀ ਅਸੀਂ ਕੀ ਕਰੀਏ?
तो इसको बोलने की तमीज नहीं, बड़ों के साथ कैसे
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਾ ਕੀ ਕੁਛ ਹੋਇਆ ਵਾ? ਤੁਹਾਨੂੰ ਪਤਾ ਨਾ ਕੀ ਕੁਛ ਹੋਇਆ? ਫਿਰ ਇਹਨੂੰ ਬੋਲਣਾ ਨਹੀਂ ਆਉਂਦਾ? ਇਹਨੂੰ ਉਹਨਾਂ ਨੇ ਇਹੀ ਕਿਹਾ ਕਿ
मम्मी से बोला था कि बिटिया बाजा रहा।
ਥੋੜੀ ਥੋੜੀ ਅਕਲ ਕਰ ਲਾ।
ਮੰਨਦੀ ਹੈ, ਤੁਹਾਨੂੰ ਕੀ ਲੈਣਾ ਦੇਣਾ?
ਹੈਂ? ਤੁਹਾਨੂੰ ਕੀ ਲੈਣਾ ਦੇਣਾ? ਉਦਾਂ ਤੂੰ ਸਕੂਲ ਪੜ੍ਹਦੀ ਪਈ ਆ। ਇਹਨੇ ਚੁੰਨੀਆਂ ਲਾਈਆਂ, ਦੇਖੋ। ਇਹਨੇ ਚੁੰਨੀ ਕਿਉਂ ਲਾਈ? ਨਹੀਂ, ਇਹਨੇ ਚੁੰਨੀ ਕਿਉਂ ਲਾਈ?
ਯਾਰ, ਤੁਸੀਂ ਕਰਦੇ ਵੀ ਡਰਾਮਾ।
ਅਸੀਂ ਕਾਹਦਾ ਡਰਾਮਾ ਕੀਤਾ?
ਟੀਚਰ ਬਤਾ ਦਿੱਤੀ ਬੋਲਦੇ ਸੀ ਅਸੀਂ।
ਨਹੀਂ, ਇਹਨੇ ਆਪ ਪੰਗਾ ਲਿਆ ਰਜਨੀ, ਇਹਨੂੰ ਕੁਛ ਕਿਹਾ ਹੀ ਨਹੀਂ।